ਸੱਜੇ ਨਾਲ ਦਾਨ ਕਰ ਤੇ ਖੱਬੇ ਨੂੰ ਪਤਾ ਨਾ ਲੱਗੇ। ਇੱਕ ਕਹਿਣ ਦੀ ਗੱਲ ਸੀ, ਪਰ ਕੀ ਇੱਦਾਂ ਹੁੰਦਾ ਦੁਨੀਆ ਦੇ ਵਿੱਚ?
ਬਹੁਤ ਘੱਟ।
ਕਦੇ ਨਹੀਂ ਹੁੰਦਾ। ਬਹੁਤ ਘੱਟ ਹੋਊਗੇ, ਹਜ਼ਾਰਾਂ ਲੱਖਾਂ ਚੋਂ ਕੋਈ ਇੱਕ ਘੱਟ ਹੋਊਗੇ। ਜਿਹਨੇ ਦੇਣਾ ਹੁੰਦਾ ਨਾ, ਉਹ ਨਾਲ ਚਾਰ ਨੂੰ ਫੋਨ ਕਰ ਲੈਂਦਾ ਉੱਦਾਂ ਹੀ, ਆ ਭਾਈ ਮੈਂ ਦੇਣ ਲੱਗਾ, ਤੁਸੀਂ ਤਾਂ ਨਹੀਂ ਕੁਛ ਦੇਣਾ। ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਦੇਣਾ ਜਾਂ ਨਹੀਂ ਦੇਣਾ, ਉਹਨੂੰ ਸੁਣਾਉਣਾ ਵੀ ਮੈਂ ਦੇਣ ਲੱਗਾ ਆ, ਮੈਂ ਫਲਾਣੇ ਨੂੰ ਹਜ਼ਾਰ ਡਾਲਰ ਭੇਜਣ ਲੱਗਾ, ਤੁਸੀਂ ਤਾਂ ਨਹੀਂ ਦੇਣਾ। ਇੱਕ ਤਾਂ ਅਗਲੇ ਨੂੰ ਸਪਾਟ 'ਤੇ ਪਾ ਦਿੱਤਾ ਵੀ ਹੁਣ ਅਗਲਾ ਕੀ ਕਵੇ ਤੁਹਾਨੂੰ, ਜਾਂ ਤੇ ਅਗਲਾ ਕਵੇ ਮੈਂ ਫਲਾਣੇ ਨੂੰ ਦਿੱਤਾ, ਮੈਂ ਫਲਾਣੇ ਨੂੰ ਦਿੱਤਾ, ਫਿਰ ਉਹਦੇ ਅੰਦਰ ਹਉਮੈ ਉਜਾਗਰ ਹੋ ਗਈ। ਉਹ ਨਾ ਵਿਚਾਰਾ ਦੱਸਣ ਜੋਗਾ ਰਹਿੰਦਾ, ਨਾ ਵਿਚਾਰਾ ਲੈਣ ਜੋਗਾ ਰਹਿੰਦਾ। ਇਹ ਸਾਡੀ ਕੌਮ ਦੇ ਵਿੱਚ ਨਾ ਬੜੀ ਇੱਕ ਤਰਾਸਦੀ ਆ। ਕਿਸੇ ਨੇ ਨਵਾਂ ਗੁਰਦੁਆਰਾ ਬਣਾਉਣਾ ਜਾਂ ਕਿਤੇ ਪੈਸੇ ਇਕੱਠੇ ਕਰਨੇ, ਨਾਲ ਉਹਨਾਂ ਬੰਦਿਆਂ ਨੂੰ ਫੜਦੇ ਆ ਜਿਹਨੂੰ ਅਗਲਾ ਮਨਾ ਨਹੀਂ ਕਰ ਸਕਦਾ।
ਹੂੰ।
ਉਹਨਾਂ ਨੇ ਚਾਰ ਬੰਦੇ ਉਹ ਇਕੱਠੇ ਕਰ ਲੈਣੇ ਵੀ ਜਿਨ੍ਹਾਂ ਦੀ ਉਹਨਾਂ ਨਾਲ ਬਣੀ ਹੋਈ ਆ।
ਉਹਨਾਂ ਦੇ ਭਾਈਵਾਲ।
ਹਾਂਜੀ ਭਾਜੀ, ਕਿੰਨਾ ਕਿੰਨਾ ਦਊਂਗੇ, ਪੰਜ ਦਾ ਲਿਖੀਏ ਚੈੱਕ ਕਿ ਦਸ ਦਾ ਲਿਖੀਏ? ਉਹ ਅਗਲਾ ਵਿਚਾਰਾ ਫਸ ਜਾਂਦਾ। ਚਲੋ ਚਾਰ ਤਾਂ ਕਰ ਹੀ ਦਿਓ ਨਾ, ਚੰਗੇ ਕੰਮ ਵਾਸਤੇ ਜਾ ਰਿਹਾ। ਹੁਣ ਨਾਲ ਚਾਰ ਬੰਦੇ ਉਹ ਬੈਠੇ ਆ ਜਿਹੜੇ ਆਲੇ ਦੁਆਲੇ, ਅਤੇ ਫਿਰ ਉਹ ਬੰਦੇ ਦੀ ਅੰਦਰ ਦੀ ਭਾਵੇਂ ਕਿੰਨੀ ਮਾੜੀ ਹੋਵੇ, ਹਉਮੈ ਥੋੜ੍ਹੀ ਜਿਹੀ ਉਜਾਗਰ ਹੋ ਜਾਂਦੀ ਵੀ ਭਾਈ ਜੇ ਨਾ ਇਹਨਾਂ ਨੂੰ ਮਨਾ ਕਰਤਾ ਅਤੇ ਮੈਨੂੰ ਇਹਨਾਂ ਨੇ ਜਾ ਕੇ ਵੀਹ ਬੰਦਿਆਂ ਨੂੰ ਹੋਰ ਦੱਸਣਾ, ਉਹਨੇ ਕੱਖ ਨਹੀਂ ਦਿੱਤਾ। ਉਹ ਜਿਹੜਾ ਆਪਾਂ ਦੇ ਰਹੇ ਹਾਂ ਹਉਮੈ ਵਾਸਤੇ ਦੇ ਰਹੇ ਹਾਂ, ਹੋਰ ਕੁਛ ਨਹੀਂ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਉਹਦਾ ਹੋਰ ਕੋਈ ਉਹਦਾ ਮਤਲਬ ਨਹੀਂ ਹੈਗਾ। ਤੁਸੀਂ ਦੇਣਾ, ਬੜੀ ਦੁਨੀਆ ਬੈਠੀ ਆ ਲੋੜਵੰਦ, ਬਹੁਤ ਦੁਨੀਆ ਬੈਠੀ ਆ, ਜਿਹਨੂੰ ਚੁੱਪ ਕਰਕੇ ਦੇ ਦਿਓ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ। ਪਰ ਨਹੀਂ, ਅਸੀਂ ਉੱਦਾਂ ਥੋੜ੍ਹੀ ਕਰਨਾ। ਜੇ ਉੱਦਾਂ ਹੋਣ ਲੱਗ ਪਏ ਤਾਂ ਸੰਸਥਾਵਾਂ ਤਾਂ ਬੰਦ ਹੋ ਜੂਗੀਆਂ ਜਿਹੜੀਆਂ ਲੁੱਟ ਰਹੀਆਂ ਸੰਸਥਾਵਾਂ ਨੂੰ। ਜਿਹੜੇ ਤੁਹਾਡੇ ਪੈਸੇ ਜਾਂਦੇ ਆ ਨਾ, ਵੱਡੀਆਂ ਵੱਡੀਆਂ ਸੰਸਥਾਵਾਂ, ਛੋਟੀਆਂ ਨਹੀਂ, khalsa Aid ਵਰਗੀਆਂ ਸੰਸਥਾਵਾਂ, ਉਹਦੇ ਚੋਂ ਦਸ ਪਰਸੈਂਟ ਤੁਹਾਡੇ ਲੋੜਵੰਦਾਂ ਨੂੰ ਜਾ ਰਿਹਾ। ਪਤਾ ਤੁਹਾਨੂੰ ਇਸ ਗੱਲ ਦਾ? ਨਹੀਂ ਪਤਾ ਬਹੁਤਿਆਂ ਨੂੰ। ਉਹ ਸਮਝਦੇ ਜਿਹੜਾ ਅਸੀਂ ਸੌ ਪਰਸੈਂਟ ਦੇ ਦਿੱਤਾ, ਸੌ ਡਾਲਰ ਦੇ ਦਿੱਤਾ ਅਤੇ ਉਹ ਸੌ ਡਾਲਰ ਹੀ ਉੱਥੇ ਚਲੇ ਗਿਆ। ਨਹੀਂ, ਉੱਥੋਂ ਦਸ ਡਾਲਰ ਪਹੁੰਚਦੇ ਆ, ਨੱਬੇ ਡਾਲਰ ਉਹਦੇ ਵਿੱਚ ਜਿਹੜਾ ਖਰਚੇ ਆ, ਬਾਕੀ ਆ ਸਾਰਾ ਕੁਛ, ਉਹ ਖਤਮ ਹੋ ਜਾਂਦੇ ਆ। ਫਸਟ ਕਲਾਸ 'ਚ ਅਗਲੇ ਜਾਂਦੇ ਆ, ਉਹਨਾਂ ਦੇ ਜਿੰਨੇ ਬੰਦੇ ਆ, ਬਾਕੀ ਸਾਰੇ ਉਹਨਾਂ ਦੇ ਜਿਹੜੇ ਖਰਚੇ ਆ, ਜੋਬਾਂ ਆ। ਅਤੇ ਜੇ ਤੁਸੀਂ ਸੌ ਦੇਣਾ ਹੀ ਆ ਤਾਂ ਉਹਦੇ ਥਰੂ ਜ਼ਰੂਰ ਦੇਣਾ, ਸਿੱਧਾ ਸੌ ਦਿਓ ਨਾ, ਫਿਰ ਸੌ ਦਾ ਸੌ ਸੌ ਜਾਊਗਾ, ਦਸ ਨਹੀਂ ਪਹੁੰਚੂਗੇ ਉੱਥੇ। ਪਰ ਨਹੀਂ, ਫਿਰ ਹਉਮੈ ਨਹੀਂ ਨਾ ਆਉਣੀ, ਫਿਰ ਉਹ ਵੀਡੀਓ ਨਹੀਂ ਪੈਣੀ ਆ ਵੀ ਅਸੀਂ ਨਾਲ ਫੋਟੋ ਵੀ ਖਿਚਾਈ ਆ ਫਲਾਣੇ ਦੇ ਢਮਕਾਣੇ ਦੇ। ਪਤਾ ਨਹੀਂ ਕਿੰਨੀਆਂ ਕੁ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਖੁੱਲ੍ਹ ਚੁੱਕੀਆਂ ਸਿਰਫ ਇਸ ਕੰਮ ਵਾਸਤੇ ਹੀ, ਜਿਹੜੇ ਹਉ ਵਿੱਚ ਦਿੱਤਾ ਅਤੇ ਹਉ ਵਿੱਚ ਲਿਆ, ਵੀ ਸਾਡੀ ਉੱਥੇ ਜ਼ਰੂਰ ਹੋਣੀ ਚਾਹੀਦੀ ਪਿਕਚਰ। ਉਹ ਯਾਰ ਉੱਥੇ ਤਾਂ ਛੱਡੋ ਤੁਸੀਂ, ਉਹ ਗੱਲ ਨੂੰ ਛੱਡੋ, ਗੁਰਦੁਆਰੇ 'ਚ ਅਸੀਂ ਅਰਦਾਸ ਕਰਾਉਣੀ ਆ ਨਾ, ਪੈਸੇ ਦੇਣੇ ਗੁਰਦੁਆਰੇ ਨੂੰ, ਅਤੇ ਇੱਕੀ ਡਾਲਰ ਦੇ ਕੇ ਓਨਾ ਚਿਰ ਉੱਥੇ ਖੜ੍ਹੇ ਰਹਿੰਦੇ ਹਾਂ ਜਿੰਨਾ ਚਿਰ ਉਹ ਸਾਡਾ ਪੂਰਾ ਨਾਮ ਨਹੀਂ ਲਿਖ ਲੈਂਦਾ।
ਹੂੰ।
ਇਕੱਤੀ ਡਾਲਰ ਦੇ ਕੇ, ਇਕਵੰਜਾ ਡਾਲਰ ਦੇ ਕੇ, ਇੱਕ ਸੌ ਇੱਕ ਡਾਲਰ ਦੇ ਕੇ ਉਹਨੂੰ ਨਾਮ ਲਿਖਾ ਕੇ ਨਾਲ ਇੰਨਾ ਸਾਰਾ ਹੋਰ ਲਿਖਿਆ ਹੁੰਦਾ ਆ ਫਲਾਣੇ ਵਾਸਤੇ, ਫਲਾਣੇ ਕੰਮ ਲਈ।
ਇਹ ਅਰੋਗਤਾ।
ਅਸੀਂ ਤਾਂ ਦੇ ਰੋਗਤਾ ਜੇ ਉਹ, ਅਸੀਂ ਤਾਂ ਪੱਖਿਆਂ 'ਤੇ, ਏਸੀਆਂ 'ਤੇ, ਕੂਲਰਾਂ 'ਤੇ ਨਾਂ ਲਿਖਾ ਤੇ, ਉਹ ਬਾਕੀ ਗੱਲਾਂ ਛੱਡੋ, ਅਸੀਂ ਤਾਂ ਇੱਟਾਂ 'ਤੇ ਨਾਂ ਲਿਖਾ ਤੇ।
ਉਹ ਵੀ ਦਰਬਾਰ ਸਾਹਿਬ ਦੀਆਂ ਇੱਟਾਂ ਤੇ। ਇੱਟਾਂ ਉੱਤੇ ਅਸੀਂ ਨਾਂ ਲਿਖਾਏ ਆ ਆਪਣੇ ਵੀ ਆਹ ਫਲਾਣੇ ਨੇ ਇੰਨਾ ਦਿੱਤਾ, ਕੰਧਾਂ ਤੇ ਨਾਂ ਲਿਖਾ ਤੇ। ਕਿਉਂ ਬਾਣੀ ਨਹੀਂ ਪੜ੍ਹੀ? ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਹਉਮੈ ਦੇ ਵਿੱਚ ਹੀ ਅਸੀਂ ਦੇਣਾ ਆ, ਦਾਨ ਕਰਨਾ ਆ, ਤੇ ਹਉਮੈ 'ਚ ਹੀ ਅਸੀਂ ਲੈਣਾ ਆ। ਹਉ ਵਿੱਚ ਖੱਟਿਆ, ਹਉ ਵਿੱਚ ਗਿਆ।